ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਜਪਜੀ ਸਾਹਿਬ ਦੀ ਇਸ ਪੰਕਤੀ ਦਾ ਜਾਪ 30 ਦਿਨ ਕਰ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੀ ਦਿਨਾਂ ਵਿੱਚ ਹੀ ਕਿਸਮਤ ਚਮਕ ਜਾਵੇਗੀ। ਭਾਵ ਕਿ ਤੁਹਾਡੀ ਜ਼ਿੰਦਗੀ ਵਿੱਚੋਂ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਖੁਦ ਵੱਡੇ ਵੱਡੇ ਬਦਲਾਵ ਹੁੰਦੇ ਨਜ਼ਰ ਆ ਸਕਦੇ ਹਨ, ਕਿਉਂਕਿ ਸਾਧ ਸੰਗਤ ਜੀ, ਗੁਰਬਾਣੀ ਵਿੱਚ ਬਹੁਤ ਹੀ ਤਾਕਤ ਹੈ। ਗੁਰਬਾਣੀ ਵਿੱਚੋਂ ਤੁਸੀਂ ਕਿਸੇ ਵੀ ਪੰਕਤੀ ਦਾ ਜਾਪ ਜੇਕਰ ਆਪਣੀ ਜ਼ਿੰਦਗੀ ਦਾ ਕੋਈ ਨੇਮ ਬਣਾ ਲੈਂਦੇ ਹੋ ਤਾਂ ਤੁਸੀਂ ਵੇਖ ਲੈਣਾ ਕਿ ਤੁਹਾਡੇ ਉੱਤੇ ਪਰਮਾਤਮਾ ਜੀ ਦੀ ਕਿਵੇਂ ਮਿਹਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਤੁਹਾਡੇ ਬੱਚਿਆਂ ਤੇ ਪਰਿਵਾਰ ਤੇ ਹਮੇਸ਼ਾ ਦੇ ਲਈ ਬਣ ਜਾਵੇ ਤੇ ਹਮੇਸ਼ਾ ਸਾਧ ਸੰਗਤ ਜੀ ਸਰਬੱਤ ਦਾ ਭਲਾ ਹੀ ਮੰਗਿਆ ਕਰੋ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਜੁਗਤੀ ਦੱਸਣ ਜਾ ਰਹੇ ਹਾਂ। ਜੇਕਰ ਅਸੀਂ ਇਸ ਜੁਗਤੀ ਦੇ ਨਾਲ ਬਾਣੀ ਪੜ੍ਹ ਲਈ ਤਾਂ ਵੇਖਣਾ ਕਿ ਸਾਡੀਆਂ ਸਾਰੀਆਂ ਹੀ ਮੁਸ਼ਕਿਲਾਂ ਦਾ ਹੱਲ ਪਰਮਾਤਮਾ ਜੀ ਕਿਵੇਂ ਦਿਨਾਂ ਵਿੱਚ ਹੀ ਕਰ ਦੇਣਗੇ ਤੇ ਦਿਨਾਂ ਵਿੱਚ ਸਾਡੀ ਕਿਸਮਤ ਵੀ ਚਮਕ ਜਾਵੇਗੀ। ਅਤੇ ਵੇਖਣਾ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਇਹੋ ਜਿਹੀ ਕਿਰਪਾ ਹੋ ਜਾਵੇਗੀ, ਇੰਨੀਆਂ ਸਾਨੂੰ ਦਾਤਾਂ ਬਖਸ਼ ਦੇਣਗੇ ਕਿ ਸਾਡੇ ਕੋਲੋਂ ਤਾਂ ਸੰਭਾਲ ਹੀ ਨਹੀਂ ਹੋਣੀਆਂ। ਜੋ ਵੀ ਚੀਜ਼ ਤੁਸੀਂ ਕਦੇ ਸੁਪਨੇ ਵਿੱਚ ਵੀ ਸੋਚੀ ਹੋਵੇਗੀ, ਉਹ ਵੀ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਆਪ ਦੇ ਦੇਣਗੇ, ਤੁਹਾਡੀ ਝੋਲੀ ਵਿੱਚ ਪਾ ਦੇਣਗੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਸਾਖੀ ਦੱਸਣ ਵਾਲੇ ਹਾਂ ਜੀ, ਜਿਸ ਨੂੰ ਸੁਣ ਕੇ ਤੁਹਾਨੂੰ ਵੀ ਸੋਝੀ ਆ ਜਾਵੇਗੀ ਕਿ ਗੁਰਬਾਣੀ ਪੜ੍ਹਨੀ ਜਾਂ ਸੁਣਨੀ ਸਾਡੇ ਲਈ ਕਿੰਨੀ ਜ਼ਰੂਰੀ ਹੈ, ਕਿਵੇਂ ਸਾਡਾ ਲੋਕ ਪਰਲੋਕ ਸਵਾਰਿਆ ਜਾ ਸਕਦਾ ਹੈ। ਇਸ ਲਈ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਜੀ, ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਵੀ ਕਰ ਦੇਣਾ ਜੀ। ਸਾਧ ਸੰਗਤ ਜੀ, ਜੇ ਅਸੀਂ ਕਿਸੇ ਨੂੰ ਪੁੱਛੀਏ ਕਿ ਤੇਰੀ ਉਮਰ ਕਿੰਨੀ ਹੈ ਤਾਂ ਉਹ ਕਹਿ ਦਿੰਦਾ ਹੈ ਕਿ ਮੇਰੀ ਉਮਰ 40 ਹੈ। ਕੋਈ ਕਹਿੰਦਾ ਹੈ ਕਿ ਮੇਰੀ ਉਮਰ 50 ਸਾਲ ਦੀ ਹੋ ਚੁੱਕੀ ਹੈ ਤੇ ਕੋਈ ਕਹਿ ਦਿੰਦਾ ਹੈ ਕਿ ਹੁਣ ਮੈਂ 60 ਸਾਲ ਦਾ ਹੋ ਚੁੱਕਿਆ ਹਾਂ ਜਾਂ ਹੋ ਚੁੱਕੀ ਹਾਂ। ਪਰ ਅਸੀਂ ਉਹ ਦੁਨਿਆਵੀ ਉਮਰ ਹੀ ਪੁੱਛ ਲੈਂਦੇ ਹਾਂ। ਜੇ ਪੁੱਛੀਏ ਕਿ ਤੁਹਾਡੀ ਰੂਹਾਨੀ ਉਮਰ ਕਿੰਨੀ ਹੈ, ਭਾਵ ਕਿ ਤੁਸੀਂ ਰੂਹ ਦੇ ਨਾਲ ਕਿੰਨਾ ਚਿਰ ਉਮਰ ਹੰਢਾ ਲਈ ਹੈ ਤੇ ਕਿੰਨੀ ਤੁਸੀਂ ਹੋਰ ਹੰਢਾਉਣੀ ਚਾਹੁੰਦੇ ਹੋ। ਕਹਿਣ ਤੋਂ ਭਾਵ ਹੈ ਕਿ ਇਸ ਗੱਲ ਨੂੰ ਉਦਾਹਰਣ ਦੇ ਕੇ ਹੀ ਤੁਹਾਨੂੰ ਸਮਝਾ ਰਹੇ ਹਾਂ ਜੀ। ਇੱਕ ਨਗਰ ਦੇ ਵਿੱਚ ਮਹਾਂਪੁਰਖ ਜੀ ਚਲੇ ਗਏ। ਉਹਨਾਂ ਦਾ ਉੱਥੇ ਇੱਕ ਸੇਵਕ ਸੀ ਤੇ ਨਗਰ ਦੇ ਬਾਹਰ ਵਾਰ-ਵਾਰ ਮਹਾਂਪੁਰਸ਼ ਸਿਵਿਆਂ ਦੇ ਵਿੱਚ ਬੈਠ ਗਏ। ਕਹਿਣ ਤੋਂ ਭਾਵ ਹੈ ਕਿ ਉਹ ਮੜੀਆਂ ਦੇ ਵਿੱਚ ਬੈਠ ਗਏ। ਹੁਣ ਅੰਗਰੇਜ਼ਾਂ ਦੀਆਂ ਜਿਹੜੀਆਂ ਮੜੀਆਂ ਹੁੰਦੀਆਂ ਹਨ, ਜਾਂ ਜਿਸ ਨੂੰ ਕਹਿ ਲਓ ਕਿ ਸ਼ਮਸ਼ਾਨ ਘਾਟ ਹੁੰਦੀ ਹੈ, ਜਦੋਂ ਉੱਥੇ ਉਹ ਬੰਦੇ ਨੂੰ ਦਫਨਾਉਂਦੇ ਹਨ ਤਾਂ ਉਸ ਦੇ ਉੱਪਰ ਉਹ ਇੱਕ ਬੋਰਡ ਲਗਾ ਦਿੰਦੇ ਹਨ ਕਿ ਇੰਨੇ ਸੰਨ ਵਿੱਚ ਇਸ ਦਾ ਜਨਮ ਹੋਇਆ ਸੀ ਤੇ ਇੰਨੇ ਸੰਨ ਦੇ ਵਿੱਚ ਇਹ ਖਤਮ ਹੋ ਚੁੱਕਾ ਹੈ, ਭਾਵ ਕਿ ਇਹ ਅਕਾਲ ਚਲਾਣਾ ਕਰ ਗਿਆ ਹੈ। ਉਹ ਬੋਰਡ ਲਗਾਉਣਾ ਉਹਨਾਂ ਦੇ ਲਈ ਬਹੁਤ ਹੀ ਜ਼ਰੂਰੀ ਹੁੰਦਾ ਹੈ। ਇਸ ਦੀ ਇੰਨੀ ਉਮਰ ਸੀ, ਇੰਨੀ ਹੀ ਇਹਨੇ ਹੰਢਾਈ ਹੈ ਤੇ ਉਦੋਂ ਇਸ ਦਾ ਜਨਮ ਹੋਇਆ ਸੀ। ਹੁਣ ਮਹਾਂਪੁਰਸ਼ਾਂ ਨੇ ਉਹਨਾਂ ਦੇ ਸੇਵਕ ਨੇ ਪਹਿਲੀ ਕਬਰ ਵੇਖੀ ਤੇ ਉਸ ਦੇ ਉੱਪਰ ਉਮਰ ਲਿਖੀ ਸੀ 6 ਮਹੀਨੇ। ਹੁਣ ਦੂਜੀ ਕਬਰ ਦੇਖੀ ਸੀ ਤੇ ਉਸ ਦੇ ਉੱਪਰ ਉਸ ਦੀ ਮਰਨ ਵਾਲੇ ਦੀ ਉਮਰ ਲਿਖੀ ਸੀ 7 ਮਹੀਨੇ। ਜਦੋਂ ਉਹਨਾਂ ਦੋਵਾਂ ਨੇ 4-5 ਕਬਰਾਂ ਵੇਖੀਆਂ ਤਾਂ ਕਿਸੇ ਤੇ 6 ਮਹੀਨੇ, ਕਿਸੇ ਤੇ 5 ਮਹੀਨੇ, ਕਿਸੇ ਤੇ 8 ਮਹੀਨੇ, ਕਿਸੇ ਤੇ ਕੋਈ 10 ਸਾਲ, ਕਿਸੇ ਤੇ 2 ਸਾਲ। ਸਭ ਤੋਂ ਵੱਧ ਲੱਭੇ ਤਾਂ ਉਸ 2 ਸਾਲ ਲਿਖੇ ਉਮਰ। ਤਾਂ ਫਿਰ ਹੁਣ ਸੇਵਕ ਨੇ ਮਹਾਂਪੁਰਖਾਂ ਨੂੰ ਪੁੱਛਿਆ ਕਿ ਮਹਾਂਪੁਰਖ ਜੀ, ਇਸ ਨਗਰ ਦੇ ਵਿੱਚ ਕੋਈ ਜਵਾਨ ਨਹੀਂ ਹੁੰਦਾ? ਸਾਰੇ ਬੱਚੇ ਹੀ ਚੜ੍ਹਾਈ ਕਰੀ ਜਾਂਦੇ ਹਨ, ਕੋਈ ਜਵਾਨ ਕਿਉਂ ਨਹੀਂ ਹੁੰਦਾ? ਕੋਈ ਵੀ ਇੱਥੇ ਕਬਰ ਬਜ਼ੁਰਗ ਦੀ ਨਹੀਂ ਹੈ। ਤਾਂ ਮਹਾਂਪੁਰਖ ਜੀ ਕਹਿਣ ਲੱਗੇ ਕਿ ਆਹ ਵੇਖੋ, ਕਿਸੇ ਦੀ 5 ਮਹੀਨੇ ਤੇ ਕਿਸੇ ਦੀ 6 ਮਹੀਨੇ ਉਮਰ ਲਿਖੀ ਹੈ, ਕਿਸੇ ਦੀ 1 ਸਾਲ ਤੋਂ ਵੱਧ ਵੇਖੀਏ ਤਾਂ ਕਿਸੇ ਦੀ 2 ਸਾਲ ਜਾਂ 5 ਸਾਲ ਹੈ। ਤੇ ਹੁਣ ਮਹਾਂਪੁਰਸ਼ ਜੀ ਕਹਿੰਦੇ ਹਨ ਕਿ ਤੈਨੂੰ ਮੈਂ ਜਵਾਬ ਦਿੱਤਾ ਤਾਂ ਤੇਰੀਆਂ ਗੱਲਾਂ ਕਲੀਅਰ ਨਹੀਂ ਹੋਣੀਆਂ, ਤੈਨੂੰ ਸਮਝ ਨਹੀਂ ਆਉਣਾ। ਤੂੰ ਐਦਾਂ ਕਰ, ਜਾ ਕੋਈ ਪਿੰਡ ਚੋਂ ਬੰਦਾ ਬੁਲਾ ਕੇ ਲਿਆ। ਉਸ ਸੇਵਕ ਨੇ ਪਿੰਡ ਵਿੱਚ ਜਾ ਕੇ ਉੱਥੋਂ ਇੱਕ ਬੰਦਾ ਬੁਲਾ ਕੇ ਲਿਆਂਦਾ। ਪਿੰਡ ਵਾਲਿਆਂ ਨੂੰ ਹੁਣ ਜਿਹੜਾ ਸਵਾਲ ਸੇਵਕ ਨੇ ਕੀਤਾ, ਕਹਿਣ ਲੱਗੇ ਕਿ ਮੈਨੂੰ ਇਹ ਦੱਸੋ ਕਿ ਮੈਂ ਕਬਰਾਂ ਇੰਨੀਆਂ ਜ਼ਿਆਦਾ ਵੇਖੀਆਂ ਹਨ ਤੁਹਾਡੇ ਪਿੰਡ ਦੀਆਂ ਤੇ ਜਿਨ੍ਹਾਂ ਦੀ ਉਮਰ 2 ਸਾਲ ਤੋਂ ਵੱਧ ਕਿਸੇ ਦੀ ਵੀ ਨਹੀਂ ਹੈ। ਤੁਹਾਡੇ ਪਿੰਡ ਦੇ ਵਿੱਚ ਕੀ ਗੱਲ ਕੋਈ ਜਵਾਨ ਨਹੀਂ ਹੁੰਦਾ, ਜਾਂ ਫਿਰ ਤੁਹਾਡੇ ਪਿੰਡ ਦੇ ਵਿੱਚ ਕੋਈ ਬਜ਼ੁਰਗ ਹੋ ਕੇ ਨਹੀਂ ਮਰਦਾ? ਸਾਰੇ ਬੱਚਿਆਂ ਦੀ ਹੀ ਡੈਥ ਕਿਉਂ ਹੋ ਜਾਂਦੀ ਹੈ? ਸਾਰੇ ਬੱਚੇ ਹੀ ਕਿਉਂ ਚੜ੍ਹਾਈ ਕਰ ਦਿੰਦੇ ਹਨ? ਫਿਰ ਜਿਹੜਾ ਪਿੰਡ ਵਾਲੇ ਨੇ ਸੇਵਕ ਨੂੰ ਜਵਾਬ ਦਿੱਤਾ, ਉਹ ਬਾਕਮਾਲ ਜਵਾਬ ਸੀ। ਉਹ ਸਾਡੇ ਸਾਰਿਆਂ ਦੇ ਕੰਮ ਆਉਣ ਵਾਲਾ ਜਵਾਬ ਹੈ। ਸਾਧ ਸੰਗਤ ਜੀ, ਇਸ ਗੱਲ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ ਕਿ ਜਦੋਂ ਅਸੀਂ ਉਹ ਜਵਾਬ ਆਪਣੇ ਮਾਈਂਡ ਦੇ ਵਿੱਚ ਰੱਖ ਕੇ ਤੁਰਾਂਗੇ ਤਾਂ ਅਸੀਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਡੋਲਾਂਗੇ। ਪਿੰਡ ਵਾਲੇ ਨੇ ਜਵਾਬ ਦਿੱਤਾ ਤੇ ਕਹਿਣ ਲੱਗਾ, ਇੱਥੇ ਬੱਚੇ ਚੜ੍ਹਾਈ ਨਹੀਂ ਕਰਦੇ, ਅਸੀਂ ਉਹਨਾਂ ਦੀ ਦੁਨਿਆਵੀ ਉਮਰ ਨਹੀਂ ਲਿਖੀ ਹੁੰਦੀ, ਅਸੀਂ ਤਾਂ ਉਹਨਾਂ ਦੀ ਰੂਹਾਨੀ ਉਮਰ ਲਿਖੀ ਹੁੰਦੀ ਹੈ। ਕਿਸੇ ਦੀ ਉਮਰ 6 ਮਹੀਨੇ, ਕਿਸੇ ਦੀ 1 ਸਾਲ ਤੇ ਕਿਸੇ ਦੀ ਉਮਰ 8 ਮਹੀਨੇ, ਕਿਸੇ ਦੀ ਉਮਰ 2 ਸਾਲ। ਇਹ ਅਸੀਂ ਦੁਨਿਆਵੀ ਉਮਰ ਨਹੀਂ ਲਿਖਦੇ, ਅਸੀਂ ਤਾਂ ਉਹਨਾਂ ਦੀ ਰੂਹਾਨੀ ਉਮਰ ਲਿਖਦੇ ਹਾਂ। ਸੇਵਕ ਕਹਿਣ ਲੱਗਾ, ਉਹ ਕਿੱਦਾਂ? ਜਿੰਨਾ ਚਿਰ ਉਹਨਾਂ ਨੇ ਨਾਮ ਜਪਿਆ ਹੁੰਦਾ ਹੈ, ਭਾਵ ਕਿ ਜਿੰਨਾ ਚਿਰ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਪਰਮਾਤਮਾ ਨੂੰ ਯਾਦ ਕੀਤਾ ਹੁੰਦਾ ਹੈ, ਸਿਮਰਨ ਕੀਤਾ ਹੁੰਦਾ ਹੈ, ਜਿੰਨੀ ਉਮਰ ਉਹਨਾਂ ਨੇ ਪਰਮਾਤਮਾ ਦੇ ਨਾਮ ਲਗਾਈ ਹੁੰਦੀ ਹੈ, ਉਹ ਉਮਰ ਅਸੀਂ ਉਹਨਾਂ ਦੀ ਨੋਟ ਕਰ ਲੈਂਦੇ ਹਾਂ ਤੇ ਫਿਰ ਅਸੀਂ ਉਹਨਾਂ ਦੀ ਉਹ ਉਮਰ ਇੱਥੇ ਲਿਖ ਦਿੰਦੇ ਹਾਂ। ਉਹ ਉਮਰ ਜਾਣਨ ਦੇ ਲਈ ਉਹਨਾਂ ਦੇ ਅਸੀਂ ਘਰ ਦੇ ਮੈਂਬਰ ਦੇ ਕੋਲੋਂ ਜਾਣਦੇ ਹਾਂ ਕਿ ਇਹ ਕਿੰਨਾ ਸਮਾਂ, ਕਿੰਨੇ ਘੰਟੇ ਸਿਮਰਨ ਕਰਦਾ ਰਿਹਾ ਹੈ ਤੇ ਜਿੰਨੇ ਘੰਟੇ, ਜਿੰਨੇ ਵੀ ਦਿਨ ਉਹ ਗੁਰੂ ਦੀ ਯਾਦ ਵਿੱਚ ਜੁੜਿਆ ਹੁੰਦਾ ਹੈ ਜਾਂ ਉਸਨੇ ਕਦੀ ਸੇਵਾ ਸਿਮਰਨ ਕੀਤਾ ਹੁੰਦਾ ਹੈ, ਓਨੇ ਹੀ ਘੰਟੇ ਗੁਰੂ ਦੀ ਗੋਦ ਵਿੱਚ ਜੇਕਰ ਉਹ ਬੈਠਾ ਹੁੰਦਾ ਹੈ ਤਾਂ ਉਹਨਾਂ ਘੰਟਿਆਂ ਨੂੰ ਅਸੀਂ ਕਾਊਂਟ ਕਰਕੇ ਇੱਥੇ ਉਸਦੀ ਉਮਰ ਲਿਖ ਲੈਂਦੇ ਹਾਂ। ਮੰਨ ਲਓ ਕਿ 24 ਘੰਟੇ ਬਣ ਗਏ, ਫਿਰ ਉਹਦੀ ਇੱਕ ਦਿਨ ਦੀ ਉਮਰ ਬਣ ਜਾਂਦੀ ਹੈ। ਫਿਰ ਜਿੰਨਾ ਸਮਾਂ ਉਸਨੇ ਰੂਹਾਨੀ ਉਮਰ ਬਤੀਤ ਕੀਤੀ ਹੁੰਦੀ ਹੈ, ਉਹ ਉਮਰ ਅਸੀਂ ਇੱਥੇ ਲਿਖ ਦਿੰਦੇ ਹਾਂ। ਇਹਦੇ ਉੱਤੇ ਸਾਧ ਸੰਗਤ ਜੀ ਹੁਣ ਅਸੀਂ ਆਪਣਾ ਹਿਸਾਬ ਕਿਤਾਬ ਲਗਾਓ। ਮੰਨ ਲਓ ਕਿ 1:30 ਵਜੇ ਤੋਂ 2 ਵਜੇ ਤੱਕ ਆਪਾਂ ਗੁਰੂ ਘਰ ਬੈਠੇ ਹਾਂ, ਭਾਵ ਸਾਡੀ ਉਮਰ ਬਣੀ ਅੱਧਾ ਘੰਟਾ। ਜੇ ਅਸੀਂ ਘਰ ਵਿੱਚ ਕੋਈ ਵੀ ਸਿਮਰਨ ਕਰ ਲਿਆ, ਮੰਨ ਲਓ ਕਿ ਅਸੀਂ ਕੋਈ ਪਾਠ ਕਰਦੇ ਹਾਂ, ਉਹ ਪਾਠ ਕਰਦੇ ਹਾਂ, ਜਿਵੇਂ ਜਪਜੀ ਸਾਹਿਬ ਦਾ ਹੀ ਪਾਠ ਲਾ ਲਓ, ਮੰਨ ਲਓ ਕਿ ਤੁਹਾਨੂੰ ਕਰਨ ਲੱਗਿਆਂ 25 ਮਿੰਟ ਲੱਗ ਜਾਂਦੇ ਹਨ ਜਾਂ ਕਈਆਂ ਨੂੰ 30 ਮਿੰਟ ਵੀ ਲੱਗ ਜਾਂਦੇ ਹਨ, ਤਾਂ ਉਹਨਾਂ ਦੀ ਵੀ ਅੱਧਾ ਘੰਟਾ ਉਮਰ ਹੋ ਗਈ। ਤੇ ਬਾਅਦ ਵਿੱਚ ਸਾਨੂੰ ਭੁੱਲ ਹੀ ਜਾਂਦਾ ਹੈ ਕਿ ਫਿਰ ਜਦ ਕਦੇ ਯਾਦ ਆ ਗਿਆ ਫਿਰ ਪਾਠ ਕਰ ਲਿਆ। ਉਸ ਦਿਨ ਦੀ ਵੀ ਕਾਊਂਟ ਕਰਕੇ ਜੇਕਰ ਤੁਸੀਂ ਲਗਾ ਲਓ ਤਾਂ ਤੁਹਾਡੀ 1 ਘੰਟਾ ਉਮਰ ਬਣ ਜਾਵੇਗੀ। ਤੇ ਜੇਕਰ ਤੁਸੀਂ ਸ੍ਰੀ sukhmani sahib ਦਾ ਪਾਠ ਕਰਦੇ ਹੋ ਤੇ ਜਾਂ ਤੁਸੀਂ ਨਿਤਨੇਮ ਹੀ ਪੱਕੇ ਹੋ, ਭਾਵ ਕਿ ਤੁਸੀਂ ਸਵੇਰੇ ਵੀ ਗੁਰਬਾਣੀ ਦੇ ਨਾਲ ਜੁੜਦੇ ਹੋ ਤੇ ਸ਼ਾਮ ਨੂੰ ਵੀ ਗੁਰਬਾਣੀ ਦੇ ਨਾਲ ਜੁੜਦੇ ਹੋ, ਤਾਂ ਉਹ ਕਾਊਂਟ ਕਰਕੇ ਤੁਹਾਡੀ ਉਮਰ ਓਨੀ ਬਣ ਜਾਵੇਗੀ। ਉਦਾਹਰਣ ਵਜੋਂ 12 ਦਿਨ ਅਸੀਂ ਯਾਦ ਕਰਾਂਗੇ ਤੇ ਫਿਰ 24 ਘੰਟੇ ਬਣ ਜਾਂਦੇ ਹਨ, ਫਿਰ ਇੱਕ ਦਿਨ ਬਣ ਜਾਂਦਾ ਹੈ। ਸਾਡੀ ਉਮਰ ਦੇ ਹਿਸਾਬ ਤੁਸੀਂ ਆਪ ਹੀ ਲਗਾ ਲਓ, ਭਾਵ ਕਿ ਤੁਸੀਂ ਆਪਣੇ ਮਨ ਨਾਲ ਕਦੇ ਸੋਚ ਕੇ ਵੇਖ ਲੈਣਾ ਕਿ ਤੁਸੀਂ ਦਿਨ ਦੇ ਵਿੱਚ ਕਿੰਨਾ ਸਮਾਂ ਗੁਰਬਾਣੀ ਪੜ੍ਹਦੇ ਹੋ, ਕਿੰਨਾ ਸਮਾਂ ਆਪਣੇ ਪਰਮਾਤਮਾ ਦੇ ਲਈ ਕੱਢਦੇ ਹੋ, ਓਨੀ ਹੀ ਤੁਸੀਂ ਆਪਣੀ ਰੂਹਾਨੀ ਉਮਰ ਕਾਊਂਟ ਕਰਦੇ ਜਾਣਾ ਜੀ। ਇਸ ਲਈ ਸਾਧ ਸੰਗਤ ਜੀ ਵੱਧ ਤੋਂ ਵੱਧ ਇਹ ਪ੍ਰਣ ਕਰ ਲਓ ਕਿ ਤੁਸੀਂ ਪਰਮਾਤਮਾ ਦਾ ਨਾਮ ਸਿਮਰਨਾ ਹੈ, ਬੰਦਗੀ ਕਰਨੀ ਹੈ, ਭਗਤੀ ਕਰਿਆ ਕਰੋ, ਸਿਮਰਨ ਕਰਿਆ ਕਰੋ ਤੇ ਆਪਣਾ ਜੀਵਨ ਵੀ ਸਫਲਾ ਕਰ ਲਿਆ ਕਰੋ। ਸਾਧ ਸੰਗਤ ਜੀ ਇਹ ਜਿਹੜੀਆਂ ਦੁਨਿਆਵੀ ਚੀਜ਼ਾਂ ਹਨ, ਇਹਨਾਂ ਨੇ ਤਾਂ ਇੱਥੇ ਹੀ ਰਹਿ ਜਾਣਾ ਹੈ, ਨਾਲ ਜਾਣਾ ਹੈ ਸਿਰਫ ਸੇਵਾ ਤੇ ਸਿਮਰਨ, ਉਹੀ ਸਾਡੀ ਜ਼ਿੰਦਗੀ ਦਾ ਕਾਊਂਟ ਹੋਣਾ ਹੈ, ਬਾਕੀ ਦੁਨਿਆਵੀ ਗੱਲਾਂ ਤਾਂ ਇੱਥੇ ਹੀ ਰਹਿ ਜਾਣੀਆਂ ਹਨ। ਇਸ ਲਈ ਤੁਸੀਂ ਭਾਵੇਂ ਜਪਜੀ ਸਾਹਿਬ ਜੀ ਦੀ ਪਹਿਲੀ ਪੌੜੀ ਮੂਲ ਮੰਤਰ ਦਾ ਹੀ ਜਾਪ ਕਰ ਲਿਆ ਕਰੋ, ਵੱਧ ਤੋਂ ਵੱਧ ਸਾਧ ਸੰਗਤ ਜੀ ਮੂਲ ਮੰਤਰ ਦਾ ਜਾਪ ਕਰਿਆ ਕਰੋ, ਫਿਰ ਵੇਖਣਾ ਕਿ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਵੱਡੇ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੀ ਕਿਸਮਤ ਚਮਕ ਜਾਵੇਗੀ, ਤੁਹਾਡੇ ਘਰ ਵਿੱਚ ਖੁਸ਼ੀਆਂ ਬਰਕਤਾਂ ਆਪ ਚੱਲ ਕੇ ਆਉਣਗੀਆਂ। ਜੇਕਰ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਦੇ ਹੋ, ਉਸਦੇ ਅਰਥਾਂ ਨੂੰ ਜਾਣ ਲੈਂਦੇ ਹੋ, ਤਾਂ ਤੁਹਾਡੀ ਜ਼ਿੰਦਗੀ ਵਿੱਚੋਂ ਹਉਮੈ, ਹੰਕਾਰ ਸਭ ਕੁਝ ਦੂਰ ਹੋ ਜਾਵੇਗਾ।
ਜੇਕਰ ਇਹ ਤੁਹਾਡੀ ਜ਼ਿੰਦਗੀ ਵਿੱਚੋਂ ਖਤਮ ਹੋ ਗਿਆ ਤਾਂ ਤੁਹਾਡਾ ਮਨ ਨਿਰਮਲ ਹੋ ਜਾਵੇਗਾ। ਤੁਸੀਂ ਪਰਮਾਤਮਾ ਦੇ ਨਾਲ ਖੁਦ ਬਖੁਦ ਆਪ ਹੀ ਜੁੜਨਾ ਸ਼ੁਰੂ ਹੋ ਜਾਓਗੇ। ਜਦ ਵੀ ਤੁਹਾਡੇ ਕੋਲ ਸਮਾਂ ਮਿਲੇ ਤਾਂ ਮੂਲ ਮੰਤਰ ਦਾ ਜਾਪ ਕਰਦੇ ਰਿਹਾ ਕਰੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਦੁਨਿਆਵੀ ਝੂਠੀਆਂ ਗੱਲਾਂ ਤੋਂ ਬਚੇ ਰਹਿ ਸਕਦੇ ਹੋ ਤੇ ਪਰਮਾਤਮਾ ਦੇ ਨਾਲ ਵੱਧ ਤੋਂ ਵੱਧ ਜੁੜ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।